ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਅੱਜ ਇੱਕ ਅਜਿਹੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਇਆ ਜਿਹਦੇ ਵਿੱਚ ਤੁਹਾਡੇ ਸਹਿਯੋਗ ਦੀ ਵੀ ਅਤੀ ਜ਼ਰੂਰਤ ਹੋਵੇਗੀ। ਸਭ ਤੋਂ ਪਹਿਲਾਂ ਮੈਂ ਇਹ ਗੱਲ ਦੱਸ ਦਿਆਂ ਵੀ ਗੁਰਸਾਹਿਬ ਸਿੰਘ ਪੁੱਤਰ ਸੇਵਕ ਸਿੰਘ, ਪਿੰਡ ਸਰਾਏ ਨਾਗਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਨਾਲ ਸੰਬੰਧਿਤ ਇੱਕ ਪਰਿਵਾਰ ਆ। ਪਰਿਵਾਰ ਦੇ ਵਿੱਚ ਇੱਕ ਜਿਹੜਾ ਬੱਚਾ ਗੁਰਸਾਹਿਬ ਆ, ਇਹ ਸਿਰਫ ਛੋਟੀ ਜਿਹੀ ਉਮਰ ਦਾ ਬੱਚਾ ਹੈ, ਜਿਸ ਤਰ੍ਹਾਂ ਦੇਖਿਆ ਜਾ ਸਕਦਾ ਹੈ ਵੀ 5-6 ਸਾਲ ਤੱਕ ਦਾ। ਇਹ ਤੁਹਾਡੇ ਲਈ ਹਾਸਰਸ ਵੀ ਹੋ ਸਕਦੀ ਹੈ, ਤੁਹਾਡੇ ਲਈ ਮਖੌਲ ਵੀ ਹੋ ਸਕਦਾ ਹੈ, ਪਰ ਇਹ ਅਸਲ 'ਚ ਜਿਹੜੀ ਇਹਦਾ ਵਿਸ਼ਾ ਹੈ ਨਾ, ਜਿਹੜਾ ਇਸ ਪਲਾਂਟ ਆ, ਇਸ ਮੇਰੇ ਗੱਲ ਕਹਿਣ ਦਾ, ਇਹ ਜੁੜਿਆ ਹੋਇਆ ਹੈ ਪਰਿਵਾਰਕ ਮੋਹ ਤੰਦਾਂ ਨਾਲ। ਜਿਵੇਂ ਕਹਿੰਦੇ ਹੁੰਦੇ ਵੀ ਇਹ ਇੱਕ ਇਸ਼ਕ ਆ ਨਾ ਜਿਹੜਾ, ਇਹ ਇਸ਼ਕ ਹਰ ਚੀਜ਼ 'ਚ, ਹਰ ਵੇਲੇ, ਹਰ ਉਮਰ 'ਚ, ਹਰ ਇਨਸਾਨ ਤੇ ਹਰ ਪਸ਼ੂ ਪੰਛੀ ਜੋ ਵੀ ਸਾਹ ਲੈਣ ਵਾਲੀ ਚੀਜ਼ ਹੈ ਨਾ, ਉਹਦੇ ਵਿੱਚ ਹੀ ਇਹਦਾ ਪਹਿਰਾ ਜ਼ਰੂਰ ਹੁੰਦਾ ਹੈ, ਕਿਸੇ ਨੂੰ ਕਿਸੇ ਰੂਪ 'ਚ, ਕਿਸੇ ਨੂੰ ਕਿਸੇ ਰੂਪ 'ਚ। ਜਾਣੀ ਗੱਲ ਕਾਹਦੀ ਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ, ਇਹ ਮਨੁੱਖ ਨੂੰ ਹੀ ਪਰਮਾਤਮਾ ਵੱਲੋਂ ਇੱਕੋ ਇੱਕ ਸੋਚ, ਸਮਝ ਅਤੇ ਬੁੱਧੀ ਦਿੱਤੀ ਹੁੰਦੀ ਆ ਵੀ ਜਿਹੜਾ ਪਛਾਣ ਕਰ ਸਕਦਾ ਹੈ। ਬਾਕੀ ਜਿਹੜੇ ਜਾਨਵਰ ਆਦਿ, ਇਹ ਇੱਕ ਅੱਖ ਦਾ ਇਸ਼ਾਰਾ ਹੈ ਤੇ ਜਾਂ ਸਾਨੂੰ ਸਾਰਿਆਂ ਨੂੰ ਨਾ ਦਿਸਣ ਵਾਲੀ ਚੀਜ਼ ਜਿਹੜੀ ਅੰਦਰੂਨੀ ਖਿੱਚ ਆ। ਸੋ ਇਹ ਹਰ ਜਗ੍ਹਾ ਨਾ ਉਮਰ ਦੇਖੀ ਜਾਂਦੀ ਆ, ਇਹ ਸ਼ੌਂਕ ਦੇ ਰੂਪ 'ਚ ਵੀ ਇਸ਼ਕ ਲੱਗ ਸਕਦਾ ਹੈ, ਇੱਕ ਮੋਹ ਤੇ ਦੇ ਰੂਪ 'ਚ ਵੀ ਇਹ ਲੱਗ ਸਕਦਾ ਹੈ। ਇਹ ਕਿਸੇ ਵੀ ਰੂਪ ਦੇ ਵਿੱਚ ਜਾਣੀ ਹਰ ਵਿਅਕਤੀ ਨੂੰ ਲੱਗਿਆ ਜ਼ਰੂਰ ਆ। ਜਿਵੇਂ ਕਿ ਇਹਨਾਂ ਦੇ ਇੱਕ ਛੋਟੇ ਜਿਹੇ ਨੰਨੇ ਮੁੰਨੇ ਬੱਚੇ ਨੂੰ ਇਸ ਪਾਲਤੂ ਕੁੱਤੇ ਦੇ ਨਾਲ ਤੇ ਮੋਹ ਆ, ਜਾਣੀ ਕਿ ਪਰਿਵਾਰ ਦੇ ਕਹਿਣ ਮੁਤਾਬਕ ਕਿ ਇਹ ਛੋਟਾ ਜਿਹਾ ਬੱਚਾ ਇੱਕ ਕਤੂਰਾ ਲੈ ਕੇ ਇਹਨਾਂ ਨੇ ਪਾਲਿਆ। ਤੇ ਇੱਥੋਂ ਤੱਕ ਤਸਵੀਰ ਦੇ ਮੁਤਾਬਕ ਤੁਸੀਂ ਦੇਖੋ ਵੀ ਹਰ ਖੁਸ਼ੀ ਜਿਹੜੀ, ਇਸ ਤੋਂ ਇਲਾਵਾ ਵੀ ਕੋਈ 150 ਫੋਟੋਆਂ ਜਿਹੜੀਆਂ ਮੇਰੇ ਕੋਲੇ ਆਈਆਂ, ਪਰ ਮੈਂ ਸਾਰੀਆਂ ਫੋਟੋ ਪ੍ਰਕਾਸ਼ਿਤ ਨਹੀਂ ਸੀ ਕਰ ਸਕਦਾ ਕਿਉਂਕਿ ਸਕਰੀਨ ਦੀ ਕੋਈ ਸੀਮਾ ਹੁੰਦੀ ਆ। ਇਸ ਕਰਕੇ ਤੁਸੀਂ ਤਸਵੀਰ ਮੁਤਾਬਕ ਦੇਖ ਸਕਦੇ ਹੋ ਵੀ ਇਸ ਜਾਨਵਰ ਦਾ ਅਤੇ ਬੱਚੇ ਦਾ ਆਪਸੀ ਕਿੰਨਾ ਕੁ ਸੰਬੰਧ, ਮੋਹ ਪਿਆਰ ਆ।
ਤੇ ਇਸ ਕਰਕੇ ਵੀ ਇਹ ਮੈਨੂੰ ਲੱਗਦਾ ਹੈ ਵੀ ਬੱਚੇ ਨੂੰ ਪਿਆਰਾ ਹੈਗਾ ਹੈ ਡੌਗੀ ਆ, ਕੁੱਤਾ ਹੈ, ਤੇ ਬੱਚਾ ਪਿਆਰਾ ਹੈਗਾ ਮਾਂ ਪਿਓ ਨੂੰ। ਤੇ ਸਮੱਸਿਆ ਕਿੱਥੇ ਆਈ ਵੀ ਪਿਛਲੇ ਦਿਨੀਂ ਲਗਭਗ ਇੱਕ ਹਫ਼ਤਾ ਪਹਿਲਾਂ ਪਰਿਵਾਰ ਦੇ ਦੱਸਣ ਮੁਤਾਬਕ ਵੀ ਇਹ ਕੁੱਤਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗਾਇਬ ਹੋ ਗਿਆ, ਘਰੋਂ ਬਾਹਰ ਚਲੇ ਗਿਆ ਜਾਂ ਕਿਤੇ ਕਿਸੇ ਦੇ ਬੰਨ੍ਹ ਲਿਆ ਜਾਂ ਕਿਸੇ ਦੇ ਜਾਂ ਤੁਰਿਆ ਹੀ ਫਿਰਦਾ ਹੈ ਜਾਂ ਕਿਸ ਤਰ੍ਹਾਂ ਇਹ ਘਰੋਂ ਚਲਾ ਗਿਆ। ਪੂਰੇ ਪਰਿਵਾਰ ਦੇ ਜੀਆਂ ਵੱਲੋਂ ਇਸ ਬੱਚੇ ਦਾ ਮਨ ਲਾਉਣ ਵਾਸਤੇ, ਕਿਉਂਕਿ ਉੱਧਰ ਦੂਸਰੇ ਪਾਸੇ ਉਹ ਜਿਹੜਾ ਬੱਚਾ ਉਹ ਪੂਰੀ ਤਰ੍ਹਾਂ ਇਸ ਕੁੱਤੇ ਦੇ ਵਿਰਾਗ ਦੇ ਵਿੱਚ ਉਹ ਰੋਟੀ ਪਾਣੀ ਆਦਿ ਪੜ੍ਹਾਈ ਜਿਹੜੀ ਉਹ ਬਿਲਕੁਲ ਭੁੱਲਿਆ ਬੈਠਾ, ਤੇ ਉਹਦੀ ਜਿਹੜੀ ਇਹ ਤਰਸਮਈ ਹਾਲਤ ਆ ਉਹ ਪਰਿਵਾਰ ਦੇ ਜੀਆਂ ਤੋਂ ਦੇਖੀ ਨਹੀਂ ਜਾਂਦੀ। ਇਸ ਕਰਕੇ ਇੱਕ ਹਫ਼ਤੇ ਤੋਂ ਇਸ ਕੁੱਤੇ ਦੀ ਭਾਲ ਵਿੱਚ ਪਰਿਵਾਰ ਬਹੁਤ ਬਹੁਤ ਸਮਾਂ ਸਰਮਾਇਆ ਖਰਚ ਕਰ ਚੁੱਕਿਆ। ਤੇ ਪਰ ਧੀਆਂ ਪੁੱਤਾਂ ਲਈ ਹਰ ਕਦਮ ਬੰਦੇ ਨੂੰ ਚੁੱਕਣਾ ਪੈਂਦਾ ਹੈ। ਇਸ ਕਰਕੇ ਪਹਿਲੀ ਤਾਂ ਇਹਨਾਂ ਵੱਲੋਂ ਇੱਕ ਸਾਰੇ ਪਰਿਵਾਰ ਵੱਲੋਂ ਇੱਕ ਬੇਨਤੀ ਆ, ਅਪੀਲ ਆ ਵੀ ਕਿਸੇ ਵੀ ਵਿਅਕਤੀ ਨੇ ਇਹ ਡੌਗ ਆ ਜਿਹੜਾ ਇਹ ਦੇਖਿਆ ਹੋਵੇ ਜਾਂ ਕਿਸੇ ਦੇ ਘਰੇ ਹੋਵੇ ਜਾਂ ਬੱਧਾ ਹੋਵੇ, ਤੇ ਉਹ ਕਿਰਪਾ ਕਰਕੇ ਜਿਹੜੇ ਮੈਂ ਸਕਰੀਨ ਦੇ ਥੱਲੇ ਨੰਬਰ ਦੇਵਾਂਗਾ, ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਇਸ ਪਰਿਵਾਰ ਨੂੰ ਸੂਚਨਾ ਦੇਣ ਦੀ ਕਿਰਪਾਲਤਾ ਕਰੇ, ਕਿਉਂਕਿ ਇਹਨਾਂ ਦੇ ਬੱਚੇ ਦਾ ਜਿਹੜਾ ਦੁਖਾਂਤ ਆ ਤੇ ਮੋਹ ਆ ਉਹ ਇਸ ਜਾਨਵਰ ਦੇ ਨਾਲ ਜੁੜਿਆ ਹੋਇਆ। ਇਸ ਕਰਕੇ ਉਹ ਜ਼ਰੂਰ ਕਿਰਪਾ ਕਰਕੇ ਸੂਚਨਾ ਦੇਣ ਦੀ ਕਿਰਪਾਲਤਾ ਕਰਨ। ਦੂਸਰੇ ਪਾਸੇ ਇੱਕ ਮੈਸੇਜ ਇਸ ਪਰਿਵਾਰ ਵੱਲੋਂ ਹੋਰ ਆਇਆ ਹੈ ਵੀ ਜੇ ਕੋਈ ਵਿਅਕਤੀ ਇਸ ਜਾਨਵਰ ਬਦਲੇ ਯਾਨੀ ਕੁੱਤੇ ਦੀ ਸੂਚਨਾ ਇਹਨਾਂ ਦੋਵਾਂ ਨੰਬਰਾਂ ਤੇ ਦਿੰਦਾ ਹੈ, ਉਸ ਵਿਅਕਤੀ ਨੂੰ 5000 ਰੁਪਏ ਦਾ ਇਨਾਮ ਜਿਹੜਾ ਉਹ ਦਿੱਤਾ ਜਾਊਗਾ ਸ਼ੁਕਰਾਨੇ ਵਜੋਂ। ਤੇ ਦੂਸਰਾ ਨਾਲ ਦੀ ਨਾਲ ਇਹ ਵੀ ਗੱਲ ਮੈਨੂੰ ਕਹਿ ਕੇ ਉਹਨਾਂ ਨੇ ਇਸ ਤਰ੍ਹਾਂ ਅਖਵਾਇਆ ਕਿ ਵੀ ਕਿਸੇ ਦੀ ਕੋਈ ਮਜਬੂਰੀ ਹੁੰਦੀ ਕਈ ਵਾਰ, ਜੇਕਰ ਕੋਈ ਬੰਦਾ ਆਪਣਾ ਨਾਮ ਅਤੇ ਗੁਪਤ ਪਤਾ ਉਹ ਗੁਪਤ ਵੀ ਰੱਖਣਾ ਚਾਹਵੇ ਤੇ ਉਹ ਵੀ ਰੱਖਿਆ ਜਾਵੇਗਾ ਤੇ ਇਨਾਮ ਫਿਰ ਵੀ ਉਹਨੂੰ ਜਿੰਨਾ ਉਹ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਵੀ ਜੇ ਕੋਈ ਭਾੜਾ ਕਿਰਾਇਆ ਦੂਰੋਂ ਵੀ ਵਿਅਕਤੀ ਦਾ ਲੱਗਦਾ ਹੈ, ਉਹ ਵੀ ਇਸ ਪਰਿਵਾਰ ਵੱਲੋਂ ਅਦਾ ਕੀਤਾ ਜਾਊ। ਤੇ ਜਿਹੜਾ ਇਹ ਆ ਡੌਗੀ, ਇਹਦੀਆਂ ਨਿਸ਼ਾਨੀਆਂ ਇਸ ਪ੍ਰਕਾਰ ਹੈ ਵੀ ਇੱਕ ਇਸ ਮੇਨ ਇਹਦੀ ਪਹਿਚਾਣ ਕਿੱਥੋਂ ਕੀਤੀ ਜਾ ਸਕਦੀ ਵੀ ਇਸ ਡੌਗੀ ਦਾ ਜਿਹੜਾ ਮੂੰਹ ਆ ਉਹ ਅਗਲੇ ਪਾਸਿਓਂ ਪਿੰਕ ਆ, ਲਾਲ ਮੂੰਹ ਆ ਜੀ।
ਅੱਛਾ, ਦੂਸਰੇ ਪਾਸੇ ਇੱਕ ਜਿਹੜਾ ਸੰਗਲੀ ਪਾਉਣ ਵਾਲੀ ਜਗ੍ਹਾ, ਉੱਥੇ ਸੰਗਲੀ ਦੇ ਨਿਸ਼ਾਨ ਪਏ ਹੋਏ ਆ। ਇਹ ਦੋ ਨਿਸ਼ਾਨੀਆਂ ਹੋ ਗਈਆਂ। ਤੇ ਜੇ ਇਹ ਦੋਵੇਂ ਨਿਸ਼ਾਨੀਆਂ ਦੇ ਹਿਸਾਬ ਨਾਲ ਪਛਾਣ ਕਰਕੇ, ਤੇ ਮੈਂ ਫਿਰ ਦੱਸਿਆ ਵੀ ਇਹਨਾਂ ਨੰਬਰਾਂ ਦੇ ਉੱਤੇ ਜਿਹੜੀ ਉਹ ਸੂਚਨਾ ਇਸ ਪਰਿਵਾਰ ਨੂੰ ਦਿੱਤੀ ਜਾਵੇ, ਕਿਉਂਕਿ ਹਰ ਮਾਤਾ ਪਿਤਾ ਨੂੰ ਬੱਚਿਆਂ ਦਾ ਦੁਖਾਂਤ ਆ ਜਿਹੜਾ ਉਹ ਦੇਖਣਾ ਔਖਾ ਹੁੰਦਾ ਹੈ। ਤੁਸੀਂ ਇਹਨਾਂ ਦੀ ਇਸ ਤਰ੍ਹਾਂ ਮਦਦ ਕਰ ਸਕਦੇ ਹੋ ਤੇ ਸਦਾ ਲਈ ਤੁਹਾਡਾ ਸ਼ੁਕਰਾਨਾ ਇਸ ਪਰਿਵਾਰ ਵੱਲੋਂ ਕੀਤਾ ਜਾਊਗਾ। ਤੇ ਇਸ ਤਰ੍ਹਾਂ ਮੈਂ ਦੱਸੀ ਗੱਲ ਫਿਰ ਵੀ ਇਹ ਜਿਹੜੀਆਂ ਚੀਜ਼ਾਂ, ਜਾਨਵਰ ਮਨੁੱਖ ਦੇ ਆਸਰੇ ਇਸ ਧਰਤੀ ਤੇ ਚੱਲ ਰਹੇ ਆ, ਮਨੁੱਖ ਜਾਨਵਰਾਂ ਦੇ ਆਸਰੇ ਚੱਲ ਰਹੇ ਆ। ਇਸੇ ਕਰਕੇ ਇਹ ਜਿਹੜੇ ਦੋ ਪਹੀਏ ਆ ਨਾ ਮੋਹ ਮੁਹੱਬਤ ਪਿਆਰ ਦੇ, ਇਹ ਉਮਰ ਉਮਰ ਦੇ ਨਾਲ ਹਰ ਜਗ੍ਹਾ ਜਾ ਕੇ ਇਹ ਬਦਲਦਾ ਜ਼ਰੂਰ ਆ, ਪਰ ਚੀਜ਼ ਇੱਕ ਹੀ ਹੁੰਦਾ, ਇਹਦੇ ਰੂਪ ਬਦਲਦੇ ਜਾਂਦੇ ਆ। ਇਸ ਟਾਈਮ ਜਿਹੜਾ ਹੈ ਨਾ, ਇਹ ਜਾਨਵਰ ਨਾਲ ਜਿਹੜੀਆਂ ਮੋਹ ਤੇ ਮੁਹੱਬਤ ਬੱਚੇ ਦਾ, ਉਹ ਜਿਹੜਾ ਉਹ ਅਤੀ ਜ਼ਰੂਰੀ ਹੈ ਜੀ। ਇਸ ਕਰਕੇ ਜਿਹੜੀਆਂ ਇਹ ਨਾ ਬੱਚੇ ਦੀਆਂ ਤੇ ਪਰਿਵਾਰ ਦੀਆਂ ਭਾਵਨਾਵਾਂ ਨੂੰ ਧਿਆਨ 'ਚ ਰੱਖਦਿਆਂ ਕਿਸੇ ਵੀ ਵੀਰ ਭਰਾ ਭੈਣ ਨੂੰ ਇਸ ਚੀਜ਼ ਦਾ ਪਤਾ ਹੋਵੇ ਤੇ ਇਹਨਾਂ ਨੰਬਰਾਂ ਤੇ, ਮੈਂ ਤੀਸਰੀ ਵਾਰੀ ਰਿਪੀਟ ਕਰ ਰਿਹਾ ਵੀ ਇਹ ਦਿੱਤੇ ਹੋਏ ਨੰਬਰਾਂ ਤੇ ਪਰਿਵਾਰ ਨੂੰ ਸੂਚਨਾ ਦੇਣ ਦੀ ਜ਼ਰੂਰ ਕਿਰਪਾਲਤਾ ਕਰੇ। ਜਿਸ ਤਰ੍ਹਾਂ ਵੀ ਮੈਂ ਦੱਸਿਆ ਵੀ ਇਸ ਤਰ੍ਹਾਂ ਹੀ ਇਸ ਪਰਿਵਾਰ ਵੱਲੋਂ ਸ਼ੁਕਰਾਨਾ ਕੀਤਾ ਜਾਊਗਾ। ਇਹਨਾਂ ਦੇ ਦੱਸਣ ਮੁਤਾਬਕ ਵੀ ਇਹ ਜਿਹੜਾ ਕੁੱਤਾ ਗਾਇਬ ਹੋਇਆ ਹੈ, ਪਾਲਤੂ ਜਾਨਵਰ, ਇਹ ਬਰੀਵਾਲਾ ਜਾਂ ਮੋਤਲੇ ਵਾਲਾ, ਮਰਾੜ ਕਲਾਂ, ਵੜਿੰਗ, ਇੱਥੇ ਨੇੜੇ ਨੇੜੇ ਹੋਣ ਦੀ ਸੰਭਾਵਨਾ ਹੈ। ਤੇ ਮੇਰੇ ਵੀਰ ਪੂਰੀ ਤਰ੍ਹਾਂ ਧਿਆਨ ਰੱਖ ਕੇ ਇਸ ਪਰਿਵਾਰ ਦੀ ਸਪੋਰਟ ਜ਼ਰੂਰ ਕੀਤੀ ਜਾਵੇ। ਸੋ ਜੇ ਕੋਈ ਸਾਨੂੰ ਦੱਸ ਸਕਦਾ ਹੈ ਤੇ ਚੱਲਦੀ ਹੋਈ ਇਸ ਸੂਚਨਾ ਦੇ ਹੇਠਾਂ ਉਹ ਕਮੈਂਟ ਕਰਕੇ ਵੀ ਦੱਸ ਸਕਦਾ ਹੈ। ਉਸ ਦਾ ਨਾਂ ਤੇ ਪਤਾ ਗੁਪਤ ਰੱਖਿਆ ਜਾਊ। ਜਿਹੜਾ ਨਾਮ ਸ਼ਨਾਮ ਆ, ਉਹਦੀ ਗੱਲ ਉਹੀ ਬਰਕਰਾਰ ਆ, ਉਹ ਉਹਦਾ ਰੱਖਿਆ ਨਹੀਂ ਜਾਊਗਾ। ਧੰਨਵਾਦ ਸਾਰਿਆਂ ਨੂੰ, ਬੇਨਤੀ ਦੇ ਰੂਪ ਦੇ ਵਿੱਚ ਇਹ ਅਪੀਲ ਕੀਤੀ ਜਾਂਦੀ ਹੈ।